ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮੇਰੇ YouTube channel Sahitik Jaankari ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ London ਤੇ London ਦੇ ਲੋਕ, ਉਹਨਾਂ ਨਾਲ ਸੰਬੰਧਿਤ ਕੁਐਸਚਨ ਆਨਸਰ ਪੜਾਂਗੇ। ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਸਾਰੇ ਕੁਐਸਚਨ ਯਾਦ ਕਰੋ। ਪਹਿਲਾ ਪ੍ਰਸ਼ਨ ਦੇਖੋ, ਜੋ ਮੌਜਾਂ ਬੁੱਲੇ London ਵਿੱਚ ਹਨ, ਉਹ ਨਾ ਛੱਜੂ ਦੇ ਚੁਬਾਰੇ ਨਾ ਲਾਹੌਰ ਸ਼ਹਿਰ ਵਿੱਚ ਹਨ। ਇਸ ਕਥਨ ਨਾਲ ਲੇਖਕ ਕਿਹੜੀ ਗੱਲ ਉੱਤੇ ਬਲ ਦੇਣਾ ਚਾਹੁੰਦਾ ਹੈ? ਤਾਂ ਉੱਤਰ ਇਹਦਾ ਹੈਗਾ, ਦੇਖੋ ਵੀ ਇਸ ਕਥਨ ਨਾਲ ਲੇਖਕ ਇਸ ਗੱਲ ਉੱਤੇ ਬਲ ਦੇਣਾ ਚਾਹੁੰਦਾ ਹੈ ਕਿ London ਸ਼ਹਿਰ ਵਿੱਚ ਮਨੁੱਖ ਨੂੰ ਜੋ ਖੁਸ਼ੀਆਂ, ਹਾਸੇ, ਤਮਾਸ਼ੇ, ਰੰਗ ਰਲੀਆਂ ਤੇ ਦਿਲਬਰੀਆਂ ਅਰਥਾਤ ਐਸ਼ ਦਾ ਸਮਾਨ ਮਿਲ ਸਕਦਾ ਹੈ, ਉਹ ਹੋਰ ਕਿਧਰੇ ਵੀ ਨਹੀਂ ਮਿਲ ਸਕਦਾ। ਪੜ੍ਹਿਆ ਆਪਾਂ ਲੈਸਨ ਦੇਖੋ, ਜਿਨ੍ਹਾਂ ਨੇ ਧਿਆਨ ਨਾਲ ਸੁਣਿਆ ਉਹਨਾਂ ਨੂੰ ਪਤਾ ਲੱਗ ਜਾਣਾ, ਪਹਿਲੀ ਲਾਈਨ ਦੇ ਵਿੱਚ ਹੀ ਇਹ ਆਨਸਰ ਆ ਜਾਂਦਾ। ਤਾਂ ਦੇਖੋ ਧਿਆਨ ਨਾਲ। ਨੈਕਸਟ ਕੁਐਸਚਨ, London ਕੀ ਹੈ ਸਿਰਲੇਖ ਹੇਠ ਲੇਖਕ ਨੇ London ਬਾਰੇ ਕਿਹੜੇ ਪ੍ਰਭਾਵ ਪ੍ਰਗਟ ਕੀਤੇ ਹੈ? ਤਾਂ ਲੇਖਕ ਦੱਸਦਾ ਹੈ ਕਿ London ਇੱਕ ਧੂਏਂਦਾਰ ਲਿਫਾਫਾ ਹੈ। ਧੂਏਂ ਦੀ ਧੁੰਦ ਸਾਫ਼ ਹੋਣ ਤੇ ਇੱਕ ਤਮਾਸ਼ਾ ਜਿਹਾ ਨਜ਼ਰ ਆਉਂਦਾ। ਸਾਫ਼ ਲੰਮੀ ਤਿਲਕਦੀ ਸੜਕ ਦੇ ਕਿਨਾਰੇ ਆਦਮੀ, ਤੀਵੀਆਂ ਅਤੇ ਵਿਚਕਾਰ ਭਿੰਨ-ਭਿੰਨ ਪ੍ਰਕਾਰ ਦੀਆਂ ਮੋਟਰਾਂ ਤੇ ਘੋੜਾ ਗੱਡੀਆਂ ਬਿਨਾਂ ਰੌਲੇ ਤੋਂ ਬਿਉਂਤ ਨਾਲ ਤੁਰਦੀਆਂ ਦਿਖਾਈ ਦਿੰਦੀਆਂ ਹਨ। ਠੀਕ ਹੈ, ਵੀ ਜਾਣੀ ਕੋਈ ਰੌਲਾ ਰੱਪਾ ਨਹੀਂ ਹੁੰਦਾ, ਸਿੱਧੀਆਂ ਚੁੱਪਚਾਪ ਸਾਰੀਆਂ ਗੱਡੀਆਂ ਤੁਰੀਆਂ ਫਿਰਦੀਆਂ, ਕੋਈ ਹੌਰਨ ਨਹੀਂ, ਕੁਛ ਨਹੀਂ। ਸੜਕ ਦੇ ਵਿਚਕਾਰ ਖੜ੍ਹੇ ਸਿਪਾਹੀ ਦੇ ਇਸ਼ਾਰੇ ਨਾਲ ਇੱਕ ਪਾਸੇ ਪਾਲ ਰੁਕ ਜਾਂਦੀ ਹੈ ਤੇ ਦੂਜੇ ਪਾਸੇ ਚੱਲ ਪੈਂਦੀ ਹੈ। ਸੜਕ ਦੇ ਕਿਨਾਰਿਆਂ ਉੱਪਰ ਕੱਚੀਆਂ ਜਾਂ ਪੱਕੀਆਂ ਜੋੜੀਆਂ ਦੇ ਰੂਪ ਵਿੱਚ ਮਰਦ ਇਸਤਰੀਆਂ ਤੁਰੇ ਜਾਂਦੇ ਆ। ਕੱਚੀਆਂ ਪੱਕੀਆਂ ਜੋੜੀਆਂ ਵੀ ਜਾਣੀ ਕੋਈ ਕਈਆਂ ਦਾ ਵਿਆਹ ਹੋਇਆ ਵਾ, ਕਈਆਂ ਦਾ ਨਹੀਂ ਹੋਇਆ ਵਾ, ਠੀਕ ਹੈ, ਉਸ ਤਰ੍ਹਾਂ ਦੀਆਂ ਇਸਤਰੀਆਂ ਤੇ ਮਰਦ ਤੁਰੇ ਜਾਂਦੇ ਆ। ਦਰਿਆ ਵਿੱਚ ਸਮੁੰਦਰੀ ਜਹਾਜ਼ ਪਰਾਏ ਦੇਸ਼ਾਂ ਦਾ ਮਾਲ ਲਿਆਉਂਦੇ ਤੇ ਚਲੇ ਜਾਂਦੇ ਹਨ। ਇਸ ਪ੍ਰਕਾਰ London ਦਾ ਜੀਵਨ ਆਵਾਗੌਣ ਹੈ। ਸਵੇਰ ਹੋਣ ਤੇ ਤੇ ਰਾਤੀਂ ਨਾਚ ਤੇ ਸ਼ਰਾਬ ਦੇ ਥੱਕੇ ਲੋਕ ਅੱਖਾਂ ਮਲਦੇ ਉੱਠਦੇ ਹਨ ਤੇ ਪੇਟ ਪੂਜਾ ਕਰਕੇ ਆਪੋ ਆਪਣੇ ਕੰਮਾਂ ਉੱਤੇ ਜਾ ਹਾਜ਼ਰ ਹੁੰਦੇ ਹਨ। ਦੁਕਾਨਾਂ, ਬੈਂਕਾਂ, ਸਕੂਲ, ਕਾਲਜ ਤੇ ਹੋਟਲ ਆਦਿ ਮਸ਼ੀਨਾਂ ਵਾਂਗ ਖੁੱਲ੍ਹਦੇ ਹਨ ਤੇ ਮਸ਼ੀਨਾਂ ਵਰਗੇ ਮਰਦ ਇਸਤਰੀਆਂ ਆਪਣੀ ਆਪਣੀ ਥਾਂ ਕੰਮ ਕਰਨ ਲੱਗਦੇ ਹਨ। ਜ਼ਮੀਨ ਦੇ ਉੱਪਰ ਤੇ ਜ਼ਮੀਨ ਦੇ ਅੰਦਰ ਦੀਆਂ ਸੁਰੰਗਾਂ ਰਾਹੀਂ ਲੱਖਾਂ ਤੀਵੀਆਂ ਮਰਦ ਸ਼ਹਿਰ ਵੱਲ ਢੋਏ ਜਾਂਦੇ ਹਨ ਤੇ London ਦਾ ਧੰਦਾ ਆਰੰਭ ਹੋ ਜਾਂਦਾ ਹੈ। ਮੀਂਹ, ਬੱਦਲ, ਧੁੰਦ, ਠੰਢ ਤੇ ਬਰਫ਼ London ਦੇ ਧੰਦੇ ਵਿੱਚ ਰੁਕਾਵਟ ਨਹੀਂ ਬਣਦੇ। ਤੇ ਇਹ ਹੈ London. ਅਗਲਾ ਕੁਐਸਚਨ ਦੇਖੋ, ਮੌਜੀ London ਦੇ ਕੰਮ ਨੂੰ ਮੀਂਹ, ਬੱਦਲ, ਧੁੰਦ, ਠੰਢ ਤੇ ਬਰਫ਼ ਆਦਿ ਕੁਝ ਨਹੀਂ ਕਰ ਸਕਦੇ, ਲੇਖਕ ਦੇ ਇਸ ਕਥਨ ਤੋਂ ਕੀ ਭਾਵ ਹੈ? ਤਾਂ ਲੇਖਕ ਦੇ ਇਸ ਕਥਨ ਤੋਂ ਭਾਵ ਹੈ, ਦੇਖੋ ਵੀ ਚਾਹੇ ਮੀਂਹ ਹੋਵੇ, ਬੱਦਲ ਹੋਵੇ, ਧੁੰਦ ਹੋਵੇ, ਕੁਝ ਵੀ ਦੇਖ ਕੇ ਕੰਮ ਨਹੀਂ ਰੋਕਦੇ, ਠੀਕ ਹੈ। ਇਸ ਕਰਕੇ ਸਗੋਂ ਮੌਸਮ ਦੀਆਂ ਇਹਨਾਂ ਸਥਿਤੀਆਂ ਸਾਹਮਣੇ ਆਪਣੇ ਆਪ ਨੂੰ ਬੇਵੱਸ ਸਮਝਦੇ ਹੋਏ ਆਪਣੇ ਆਪਣੇ ਕੰਮਾਂ ਵਿੱਚ ਜੁਟ ਜਾਂਦੇ ਹਨ।
ਅਗਲਾ ਕੁਐਸਚਨ, ਲੇਖਕ ਦੇ ਅਨੁਸਾਰ London ਦੇ ਲੋਕਾਂ ਦਾ ਵਿਹਾਰ ਕਿਹੋ ਜਿਹਾ? ਠੀਕ ਹੈ, ਖਾਣਾ ਪੀਣਾ ਤੇ ਖੁਸ਼ ਰਹਿਣਾ ਇਹਨਾਂ ਲੋਕਾਂ ਦਾ ਧਰਮ ਹੈ। ਸ਼ਕਲ ਨੂੰ ਸਵਾਰ ਕੇ ਰੱਖਣਾ, ਬਿਨਾਂ ਲੋੜ ਤੋਂ ਨਾ ਬੋਲਣਾ, ਕਿਸੇ ਨਾਲ ਪੱਲਾ ਛੋਹ ਜਾਣਾ ਤੇ ਖਿਮਾ ਮੰਗਣਾ, ਯਾਨੀ ਸੌਰੀ ਕਹਿਣਾ, ਗਲਤੀ ਮੰਨ ਲੈਣੀ ਆਪਣੀ, ਚੀਜ਼ ਦਾ ਮੁੱਲ ਵਧਾ ਕੇ ਨਾ ਦੱਸਣਾ, ਕੋਲ ਹੋਏ ਤਾਂ ਖਰਚ ਕਰ ਲੈਣਾ, ਨਹੀਂ ਤਾਂ ਮੰਗ ਲੈਣਾ, ਬਿਨਾਂ ਲੋੜ ਤੋਂ ਝੂਠ ਨਾ ਬੋਲਣਾ, ਹੱਸਣ ਖੇਡਣ, ਵਕਤ ਲੰਘਾਉਣ ਜਾਂ ਗੁਣ ਗ੍ਰਹਿਣ ਕਰਨ ਲਈ ਦੋਸਤੀ ਗੰਢਣੀ ਇਹਨਾਂ ਦੇ ਨਿਯਮ ਹਨ। ਸਿਨੇਮਾ, ਥੀਏਟਰ, ਚਿੱਤਰਸ਼ਾਲਾਵਾਂ ਤੇ ਪੁਸਤਕਾਲੇ ਇਹਨਾਂ ਦੇ ਮੰਦਰ ਹਨ ਤੇ ਅਖਬਾਰ ਪੜ੍ਹਨਾ ਇਹਨਾਂ ਦਾ ਨਿਤਨੇਮ ਹੈ। ਨਿਤਨੇਮ ਵਾਲੇ ਪੈਰੇ 'ਚ ਆਉਂਦਾ ਇਸ ਕੁਐਸਚਨ ਦਾ ਆਨਸਰ। ਦੇਖੋ ਵੀ ਇਹਨਾਂ ਦਾ ਸਾਰਾ ਨਿਤਨੇਮ ਕੀ ਹੈ, ਵੀ ਇਹ ਕੋਈ ਸਵੇਰੇ ਉੱਠ ਕੇ ਜ਼ਿਆਦਾ ਨਹਾਉਂਦੇ ਧੋਂਦੇ ਨਹੀਂ ਹੈਗੇ, ਆਪਦਾ ਸਿੱਧਾ ਕੰਮ ਧੰਦੇ 'ਤੇ ਜਾਂਦੇ ਆ। ਕੋਈ ਇਹਨਾਂ ਦਾ ਅੰਮ੍ਰਿਤ ਵੇਲਾ ਨਹੀਂ ਹੈਗਾ, ਬਸ ਇਹਨਾਂ ਦਾ ਨਿਤਨੇਮ ਅਖਬਾਰ ਪੜ੍ਹਨਾ ਅਤੇ ਜਿਵੇਂ ਸਿਨੇਮਾ, ਥੀਏਟਰ, ਚਿੱਤਰਸ਼ਾਲਾਵਾਂ ਅਤੇ ਪੁਸਤਕਾਲੇ ਇਹਨਾਂ ਦੇ ਮੰਦਰ ਹੈ। ਅੱਗੇ ਕੁਐਸਚਨ ਵੀ ਆ ਗਿਆ ਦੇਖੋ ਉਹਦੇ ਨਾਲ ਦਾ ਹੀ, ਲੇਖਕ ਨੇ London ਅਤੇ ਭਾਰਤ ਦੇ ਅੰਮ੍ਰਿਤ ਵੇਲੇ ਦਾ ਟਾਕਰਾ ਕਿਵੇਂ ਕੀਤਾ? ਵੀ ਭਾਰਤ ਦੇ ਵਿੱਚ ਅੰਮ੍ਰਿਤ ਵੇਲਾ ਕਿੱਦਾਂ ਦਾ ਹੁੰਦਾ ਅਤੇ London ਦੇ ਵਿੱਚ ਕਿੱਦਾਂ ਦਾ ਹੁੰਦਾ। ਆਨਸਰ ਦੇਖੋ, ਲੇਖਕ ਕਹਿੰਦਾ ਹੈ ਕਿ ਭਾਰਤ ਦੇ ਸ਼ਹਿਰਾਂ ਅਤੇ ਪਿੰਡਾਂ ਵਿੱਚ ਕੋਈ ਅਜਿਹੀ ਥਾਂ ਨਹੀਂ ਹੋਵੇਗੀ ਜਿੱਥੇ ਥੋੜ੍ਹੇ ਬਹੁਤੇ ਬੰਦੇ ਅਜਿਹੇ ਨਹੀਂ ਹੋਣਗੇ ਜੋ ਸਵੇਰੇ ਉੱਠ ਕੇ ਇਸ਼ਨਾਨ ਕਰਨ ਅਤੇ ਪੂਜਾ ਪਾਠ ਕਰਨ ਵਿੱਚ ਕੁਝ ਸਮਾਂ ਨਾ ਬਿਤਾਉਣ। ਹਿੰਦੁਸਤਾਨੀਆਂ ਦੀ ਰੋਜ਼ ਦੀ ਜ਼ਿੰਦਗੀ ਦਾ ਇਹ ਵਿਸ਼ੇਸ਼ ਚਿੰਨ੍ਹ ਹੈ ਕਿ ਛੋਟੇ ਪਿੰਡ ਵਿੱਚ ਵੀ ਦੋ ਚਾਰ ਬੰਦੇ ਅਜਿਹੇ ਹੋਣਗੇ ਜਿਹੜੇ ਸੂਰਜ ਚੜ੍ਹਨ ਤੋਂ ਪਹਿਲਾਂ ਨੀਂਦ ਦਾ ਤਿਆਗ ਕਰਕੇ ਹੱਥ ਮੂੰਹ ਧੋ ਕੇ ਰੱਬ ਦੀ ਉਪਾਸਨਾ ਕਰਦੇ ਹਨ, ਪਰੰਤੂ London ਵਿੱਚ ਇਹ ਗੱਲ ਉੱਕੀ ਨਹੀਂ। ਇੱਕ ਤਾਂ ਇਹਨਾਂ ਲੋਕਾਂ ਲਈ ਸਵੇਰੇ ਉੱਠਣਾ ਔਖਾ ਹੁੰਦਾ ਕਿਉਂਕਿ ਇਹ ਰਾਤ ਨੂੰ ਦੇਰ ਨਾਲ ਸੌਂਦੇ ਹਨ। ਦੂਸਰਾ, ਅੰਮ੍ਰਿਤ ਵੇਲੇ ਦੇ ਇਸ਼ਨਾਨ ਦਾ ਉਹ ਆਤਮਿਕ ਅਰਥ ਇਹਨਾਂ ਨੂੰ ਪ੍ਰਤੀਤ ਨਹੀਂ ਹੋਇਆ ਜਿਹੜਾ ਹਿੰਦੁਸਤਾਨੀਆਂ ਨੂੰ ਹੈ, ਅਤੇ ਨਾ ਹੀ ਇਹ ਲੋਕ ਇਸ ਸਮੇਂ ਨੂੰ ਨਾਮ ਜਪਣ ਜਾਂ ਧਿਆਨ ਲਗਾਉਣ ਲਈ ਜ਼ਰੂਰੀ ਸਮਝਦੇ ਹੈ। ਜਿਹੜੇ ਲੋਕ ਉੱਠਦੇ ਵੀ ਹੈ, ਉਹ ਕੇਵਲ ਕੰਮ ਧੰਦਿਆਂ ਲਈ ਜਾਂ ਅਰੋਗਤਾ ਦੇ ਨਿਯਮਾਂ ਦੀ ਪਾਲਣਾ ਕਰਦੇ ਹੋਏ ਕਸਰਤ ਆਦਿ ਕਰਨ ਲਈ, ਤਾਂ ਵੀ ਉਹ ਸੂਰਜ ਚੜ੍ਹਨ ਤੋਂ ਪਹਿਲਾਂ ਤਾਂ ਉੱਕਾ ਹੀ ਨਹੀਂ ਉੱਠਦੇ। ਸਾਡੇ ਛੋਟੇ ਛੋਟੇ ਸ਼ਹਿਰਾਂ ਵਿੱਚ ਵੀ ਅੰਮ੍ਰਿਤ ਵੇਲੇ ਖੂਹਾਂ ਉੱਤੇ ਡੋਲਾਂ ਦਾ ਖੜਕਣਾ, ਬਾਣੀ ਦੇ ਪਾਠ ਦੀ ਆਵਾਜ਼, ਮੰਦਰਾਂ ਵਿੱਚ ਫੁੱਲਾਂ ਦਾ ਚੜ੍ਹਾਉਣਾ ਅਤੇ ਮੌਲਾਨਿਆਂ ਦੀ ਬਾਂਗ ਸੁਣਾਈ ਦਿੰਦੀ ਹੈ ਅਤੇ ਕਾਫੀ ਖੜਕਾ ਦੜਕਾ ਹੁੰਦਾ, ਪਰੰਤੂ London ਵਿੱਚ ਸੂਰਜ ਚੜ੍ਹਨ ਤੋਂ ਇੱਕ ਘੰਟਾ ਪਿੱਛੋਂ ਤੱਕ ਵੀ ਸ਼ਮਸ਼ਾਨ ਭੂਮੀ ਵਰਗੀ ਚੁੱਪ ਵਰਤੀ ਹੋਈ ਹੁੰਦੀ ਹੈ। ਅਗਲਾ ਕੁਐਸਚਨ ਦੇਖੋ, ਲੇਖਕ ਨੇ London ਵਾਸੀਆਂ ਦੇ ਆਚਰਣ ਬਾਰੇ ਕੀ ਦੱਸਿਆ ਹੈ, ਯਾਨੀ ਚਰਿੱਤਰ ਉਹਨਾਂ ਦਾ ਕਿਹੋ ਜਿਹਾ, ਕਰੈਕਟਰ ਕਿੱਦਾਂ ਦਾ। London ਵਾਸੀਆਂ ਨੂੰ ਖੇਡਾਂ, ਤਮਾਸ਼ਿਆਂ ਤੇ ਸਰੀਰ ਨੂੰ ਰਿਸ਼ਟ ਪੁਸ਼ਟ ਰੱਖਣ ਦਾ ਬਹੁਤ ਸ਼ੌਕ ਹੈ। ਇਸ ਤੋਂ ਬਿਨਾਂ ਉਹ ਤਮਾਸ਼ੇ ਘਰਾਂ ਅੱਗੇ ਟਿਕਟਾਂ ਲੈਣ, ਬੱਸਾਂ ਤੇ ਗੱਡੀਆਂ ਆਦਿ ਵਿੱਚ ਚੜ੍ਹਨ ਸਮੇਂ ਕਤਾਰ ਬਣਾ ਕੇ ਆਪਣੀ ਵਾਰੀ ਦੀ ਉਡੀਕ ਵਿੱਚ ਖੜ੍ਹੇ ਹੋ ਜਾਂਦੇ ਹੈ ਅਤੇ ਇਸ ਤੋਂ ਇਲਾਵਾ ਉਹ ਹਰ ਰੋਜ਼ ਦੇ ਮੇਲ ਜੋਲ ਵਿੱਚ ਮਲੀਨ ਭਾਸ਼ਾ ਦੀ ਵਰਤੋਂ ਬਿਲਕੁਲ ਨਹੀਂ ਕਰਦੇ। ਠੀਕ ਹੈ, ਉਹ ਲੋਕ ਗਾਲਾਂ ਕੱਢਣ, ਰਾਹ ਜਾਂਦਿਆਂ ਨੂੰ ਟਿਚਕਰਾਂ ਕਰਨ ਜਾਂ ਖੰਘੂਰੇ ਮਾਰਨ ਤੋਂ ਵੀ ਪਰਹੇਜ਼ ਕਰਦੇ ਆ।
ਲੰਦਨ ਦੇ ਲੋਕ ਮਲੀਨ ਭਾਸ਼ਾ ਵਰਤਣ ਤੋਂ ਕਿਉਂ ਸੰਕੋਚ ਕਰਦੇ ਹਨ? ਲੰਦਨ ਦੇ ਲੋਕ ਮਲੀਨ ਭਾਸ਼ਾ ਵਰਤਣ ਤੋਂ ਇਸ ਕਰਕੇ ਸੰਕੋਚ ਕਰਦੇ ਹਨ ਕਿਉਂਕਿ ਉੱਥੇ ਤੀਵੀਆਂ ਆਦਮੀ ਰਲ ਮਿਲ ਕੇ ਰਹਿੰਦੇ ਤੇ ਗੱਲਬਾਤ ਕਰਦੇ ਹਨ। ਆਦਮੀਆਂ ਨੂੰ ਇਸਤਰੀਆਂ ਦੀ ਤੇ ਇਸਤਰੀਆਂ ਨੂੰ ਆਦਮੀਆਂ ਦੀ ਸ਼ਰਮ ਰਹਿੰਦੀ ਹੈ ਤੇ ਇੱਕ ਦੂਜੇ ਦੀ ਹਉਮੈ ਸਦਾ ਚੰਗੇ ਬਣੇ ਰਹਿਣ ਤੇ ਵਧੀਆ ਕੰਮ ਕਰਕੇ ਵਿਖਾਉਣ ਦਾ ਯਤਨ ਕਰਦੀ ਰਹਿੰਦੀ ਹੈ। ਇਸ ਸਥਿਤੀ ਵਿੱਚ ਉਹਨਾਂ ਦੇ ਮੂੰਹੋਂ ਮਲੀਨ ਭਾਸ਼ਾ ਨਿਕਲਦੀ ਹੀ ਨਹੀਂ। ਠੀਕ ਹੈ, ਇਹ ਕਾਰਨ ਹੈ ਉਹਨਾਂ ਦਾ ਵੀ ਕਿਉਂਕਿ ਉਹ ਹਮੇਸ਼ਾ ਇਕੱਠੇ ਰਹਿੰਦੇ ਆ। ਲੰਦਨ ਦੇ ਲੋਕਾਂ ਦਾ ਪੁੱਤਾਂ ਤੇ ਧੀਆਂ ਦੇ ਪਾਲਣ ਪੋਸ਼ਣ ਵੱਲ ਕੀ ਰਵੱਈਆ ਹੈ? ਤਾਂ ਉਹਨਾਂ ਲੋਕਾਂ ਦਾ ਦੇਖੋ, ਪੁੱਤਾਂ ਧੀਆਂ ਨੂੰ ਬਰਾਬਰ ਸਮਝ ਕੇ ਉਹਨਾਂ ਦਾ ਪਾਲਣ ਪੋਸ਼ਣ ਕਰਨਾ, ਤੇ ਉਹ ਧੀ ਜੰਮਣ 'ਤੇ ਸੋਗੀ ਨਹੀਂ ਹੁੰਦੇ ਤੇ ਪੁੱਤ ਜੰਮਣ 'ਤੇ ਉਹਨਾਂ ਨੂੰ ਜ਼ਿਆਦਾ ਖੁਸ਼ੀ ਨਹੀਂ ਹੁੰਦੀ। ਉਹ ਉਹਨਾਂ ਨੂੰ ਸਕੂਲ ਭੇਜਦੇ ਹਨ ਤੇ ਉਹਨਾਂ ਦੀ ਪੜ੍ਹਾਈ ਉੱਪਰ ਭਾਰਤ ਦੇ ਕਿਸੇ ਚੰਗੇ ਅਮੀਰ ਜਿੰਨਾ ਖਰਚਾ ਕਰਦੇ ਆ। ਉਹ ਉਹਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਸਮਾਨ, ਕੱਪੜੇ ਤੇ ਨੁਮਾਇਸ਼ ਜਾਂ ਅਜਾਇਬ ਘਰ ਜਾਣ ਜਾਂ ਛੁੱਟੀਆਂ ਵਿੱਚ ਕਿਸੇ ਦੂਜੇ ਸ਼ਹਿਰ ਜਾਂ ਦੇਸ਼ ਜਾਣ ਦਾ ਖਰਚ ਦਿੰਦੇ ਆ। ਉਹ ਬੱਚੇ ਬੱਚੀਆਂ ਨੂੰ ਘਰਾਂ ਵਿੱਚ ਵੱਖ-ਵੱਖ ਕਮਰੇ, ਮੰਜੇ, ਪੀੜ੍ਹੀਆਂ, ਖਿਡੌਣੇ, ਦਰਾਜ, ਬਾਈਸਾਈਕਲ ਤੇ ਗੁੱਡੀਆਂ ਆਦਿ ਲੈ ਕੇ ਦਿੰਦੇ ਆ। ਰਾਤ ਨੂੰ ਸਭ ਬੱਚਿਆਂ ਨੂੰ ਸੌਣ ਦੇ ਕੱਪੜੇ ਪਾ ਕੇ ਸੁਲਾਇਆ ਜਾਂਦਾ ਤੇ ਸਕੂਲਾਂ ਵਿੱਚ ਖੇਲ ਕੁੱਦ, ਰਾਗ, ਨਾਚ ਆਦਿ ਤੋਂ ਬਿਨਾਂ ਇੱਕ ਯੂਰਪੀ ਭਾਸ਼ਾ ਤੇ ਦਸਤਕਾਰੀ ਦੀ ਸਿਖਲਾਈ ਵੀ ਦਿੱਤੀ ਜਾਂਦੀ ਹੈ। ਇਹ ਖਾਸੀਅਤ ਆ ਉਹਨਾਂ ਦੀ, ਦੇਖੋ ਵੀ ਉਹ ਪੁੱਤਾਂ ਧੀਆਂ ਦਾ ਪਾਲਣ ਪੋਸ਼ਣ ਇੱਕੋ ਜਿਹਾ ਕਰਦੇ ਆ, ਕੋਈ ਫਰਕ ਨਹੀਂ ਉੱਥੇ ਮੁੰਡੇ ਕੁੜੀ ਦੇ ਵਿੱਚ ਸਮਝਿਆ ਜਾਂਦਾ। ਅੱਗੇ ਵਸਤੂਨਿਸ਼ਠ ਪ੍ਰਸ਼ਨ, ਲੰਦਨ ਅਤੇ ਲੰਦਨ ਦੇ ਲੋਕ ਸਫ਼ਰਨਾਮਾ ਅੰਸ਼ ਕਿਸ ਦੀ ਰਚਨਾ ਹੈ? ਆਪਸ਼ਨ ਹੈਗੀ ਦੇਖੋ, ਗਿਆਨੀ ਹੀਰਾ ਸਿੰਘ ਦਰਦ, ਲਾਲ ਸਿੰਘ ਕਮਲਾ ਅਕਾਲੀ, ਗਿਆਨੀ ਹਰਦਿੱਤ ਸਿੰਘ ਤੇ ਬਲਰਾਜ ਸਾਹਨੀ। ਤਾਂ ਬੀ ਆਪਸ਼ਨ ਹੈ ਜਿਹੜਾ ਉਹ ਸਹੀ ਹੈ, ਲਾਲ ਸਿੰਘ ਕਮਲਾ ਅਕਾਲੀ। ਲਾਲ ਸਿੰਘ ਕਮਲਾ ਅਕਾਲੀ ਦੇ ਲਿਖੇ ਸਫ਼ਰਨਾਮਾ ਅੰਸ਼ ਦਾ ਨਾਂ ਕੀ ਹੈ? ਤਾਂ ਲੰਦਨ ਤੇ ਲੰਦਨ ਦੇ ਲੋਕ। ਲੇਖਕ ਅਨੁਸਾਰ ਕਿੱਥੇ ਰਹਿ ਕੇ ਬੰਦਾ ਉਦਾਸ ਨਹੀਂ ਹੁੰਦਾ? ਤਾਂ ਲੰਦਨ ਵਿੱਚ। ਲੇਖਕ ਧੂੰਏਂ ਦਾ ਲਿਫਾਫਾ ਕਿਸ ਨੂੰ ਆਖਦਾ ਹੈ? ਤਾਂ ਲੰਦਨ ਨੂੰ। ਲੇਖਕ ਅਨੁਸਾਰ ਇੱਕ ਦੋ ਜਨਮਾਂ ਵਿੱਚ ਕਿਸ ਦਾ ਅੰਤ ਪਾਉਣਾ ਅਸੰਭਵ ਹੈ? ਤਾਂ ਲੰਦਨ ਦਾ। ਲੇਖਕ ਲੰਦਨ ਨੂੰ ਕਿਹੋ ਜਿਹਾ ਲਿਫਾਫਾ ਆਖਦਾ? ਤਾਂ ਧੂੰਏਂਦਾਰ। ਠੀਕ ਹੈ, ਕੁਐਸਚਨ ਦੋਨੇ ਤਰੀਕਿਆਂ ਨਾਲ ਆ ਸਕਦਾ ਵੀ ਧੂੰਏਂ ਦਾ ਲਿਫਾਫਾ ਕਿਹਨੂੰ ਆਖਦਾ ਜਾਂ ਲੰਦਨ ਨੂੰ ਕਿਹੋ ਜਿਹਾ ਲਿਫਾਫਾ ਆਖਦਾ। ਤਾਂ ਲੰਦਨ ਦੇ ਲੋਕਾਂ ਦਾ ਧਰਮ ਕੀ ਹੈ? ਖਾਣਾ ਪੀਣਾ ਤੇ ਖੁਸ਼ ਰਹਿਣਾ। ਜਿਨ੍ਹਾਂ ਨੇ ਲੈਸਨ ਵਾਲੀ ਵੀਡੀਓ ਧਿਆਨ ਨਾਲ ਸੁਣੀ ਹੋਊ, ਉਹਨਾਂ ਨੂੰ ਤਾਂ ਇਹ ਕੁਐਸਚਨ ਉੱਦਾਂ ਹੀ ਆ ਜਾਣਗੇ, ਪਰ ਫਿਰ ਵੀ ਜਿਨ੍ਹਾਂ ਨੇ ਨਹੀਂ ਸੁਣੀ ਤਾਂ ਉਹ ਯਾਦ ਕਰ ਲੈਣ ਕੁਐਸਚਨ। ਲੰਦਨ ਵਿੱਚ ਲੇਖਕ ਨੂੰ ਚਾਹ ਮਹਿੰਗੀ ਲੱਗੀ ਜਾਂ ਦੁੱਧ? ਤਾਂ ਚਾਹ। ਲੇਖਕ ਨੂੰ ਕਿਹੜਾ ਫਲ ਲੰਦਨ ਵਿੱਚ ਪੰਜਾਬ ਨਾਲੋਂ ਸਸਤਾ ਲੱਗਿਆ? ਤਾਂ ਸੇਬ। ਲੇਖਕ ਨੇ 2 ਗਲਾਸ ਦੁੱਧ ਦੇ ਤੇ ਉਸਦੇ ਸਾਥੀ ਨੇ 2 ਕੱਪ ਚਾਹ ਦੇ ਕਿੰਨੇ ਪੈਸੇ ਅਦਾ ਕੀਤੇ? ਲੇਖਕ ਨੇ 4 ਪੈਨੀਆਂ ਤੇ ਉਸਦੇ ਸਾਥੀ ਨੇ 6 ਪੈਨੀਆਂ। ਲੇਖਕ ਲੰਦਨ ਦੇ ਫੁੱਲਾਂ ਬਾਰੇ ਚਰਚਾ ਕਰਦਿਆਂ ਕਿਸ ਗੱਲ ਉੱਤੇ ਅਫਸੋਸ ਕਰਦਾ ਹੈ? ਤਾਂ ਫੁੱਲਾਂ ਦੀ ਸੁਗੰਧੀ ਰਹਿਤ ਹੋਣ ਤੇ ਵੀ, ਯਾਨੀ ਪੰਜਾਬ ਵਰਗੀ ਜਾਂ ਸਾਡੇ ਦੇਸ਼ ਵਰਗੀ ਸੁਗੰਧੀ ਉਹਨਾਂ ਫੁੱਲਾਂ ਦੇ ਵਿੱਚ ਹੈ ਨਹੀਂ।
London ਵਿੱਚ ਫੁੱਲ ਸਸਤੇ ਹਨ ਜਾਂ ਮਹਿੰਗੇ? ਤਾਂ ਸਸਤੇ। ਵਲਾਇਤ ਦੇ ਲੋਕ ਸਵੇਰੇ ਕੀ ਕਰਨ ਲਈ ਉੱਠਦੇ ਹਨ? ਤਾਂ ਧੰਦਾ ਕਰਨ ਲਈ। ਵਲਾਇਤ ਦੇ ਲੋਕ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਹਨ ਜਾਂ ਸੂਰਜ ਚੜ੍ਹਨ ਤੋਂ ਪਿੱਛੋਂ? ਤਾਂ ਸੂਰਜ ਚੜ੍ਹਨ ਤੋਂ ਪਿੱਛੋਂ। ਸਵੇਰ ਦੇ 2-3 ਘੰਟੇ London ਵਿੱਚ ਕਿਹੋ ਜਿਹੇ ਹੁੰਦੇ ਹਨ? ਤਾਂ ਆਵਾਜਾਈ ਤੇ ਰੁਝੇਵੇਂ ਭਰੇ। London ਵਿੱਚ ਕਿਹੜੇ ਦਿਨਾਂ ਵਿੱਚ ਵਧੇਰੇ ਰੌਣਕ ਹੁੰਦੀ ਹੈ? ਤਾਂ ਸ਼ੁੱਕਰ ਸ਼ਨੀਚਰ ਦੇ ਦਿਨ। ਅੰਗਰੇਜ਼ ਲੋਕ ਤਮਾਸ਼ੇ ਘਰਾਂ ਅੱਗੇ ਟਿਕਟਾਂ ਲੈਣ ਸਮੇਂ ਜਾਂ ਬੱਸ ਆਦਿ ਚੜ੍ਹਨ ਸਮੇਂ ਕਿਸ ਤਰ੍ਹਾਂ ਖੜ੍ਹੇ ਹੁੰਦੇ ਹਨ? ਤਾਂ ਕਤਾਰ ਬਣਾ ਕੇ। ਲੇਖਕ ਨੇ ਅੰਗਰੇਜ਼ਾਂ ਦੇ ਕਿਹੜੇ ਗੁਣ ਨੂੰ ਉਪਮਾਯੋਗ ਚਿੰਨ੍ਹ ਕਿਹਾ ਹੈ? ਅੰਗਰੇਜ਼ਾਂ ਦਾ ਖੇਡਾਂ ਤਮਾਸ਼ਿਆਂ ਦੇ ਸ਼ੌਕੀਨ ਹੋਣਾ। ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਸਕੂਲ ਨਹੀਂ ਭੇਜਦੇ, ਉਹਨਾਂ ਨੂੰ ਕੀ ਸਜ਼ਾ ਮਿਲਦੀ ਹੈ? ਤਾਂ ਉਹਨਾਂ ਨੂੰ ਅਦਾਲਤ ਵੱਲੋਂ ਜੁਰਮਾਨਾ ਹੁੰਦਾ। ਅੰਗਰੇਜ਼ ਲੋਕਾਂ ਦੇ ਆਪੋ ਵਿੱਚ ਦੇ ਮੇਲ ਮਿਲਾਪ ਵਿੱਚ ਡੈਸ਼ ਬਹੁਤ ਘੱਟ ਹੈ, ਤਾਂ ਮਲੀਨ ਭਾਸ਼ਾ। ਡੈਸ਼ ਦੇ ਸਾਹਮਣੇ ਆਦਮੀ ਦੀ ਹਉਮੈ ਆਗਿਆ ਨਹੀਂ ਦਿੰਦੀ ਕਿ ਉਹ ਕਾਇਰਤਾ ਜਾਂ ਕੋਝਾਪਨ ਜਾਂ ਮੂਰਖਤਾ ਵਿਖਾਵੇ, ਤਾਂ ਤੀਵੀਂ। ਇਹ ਆਜ਼ਾਦੀ ਦਾ ਜ਼ਰੂਰੀ ਅੰਗ ਹੈ ਕਿ ਇਸਤਰੀਆਂ ਨੂੰ ਲੋਕਾਂ ਦੀ ਬੋਲਚਾਲ ਤੋਂ ਕਿਸੇ ਕਿਸਮ ਦਾ ਡੈਸ਼ ਨਹੀਂ, ਭੈ ਜਾਂ ਡਰ। London ਦੇ ਘਰਾਂ ਵਿੱਚ ਬੇਟੀ ਜਨਮੀ ਤੇ ਡੈਸ਼ ਨਹੀਂ ਹੁੰਦਾ, ਤਾਂ ਸੋਗ। ਸਹੀ ਜਾਂ ਗਲਤ ਦੱਸੋ। ਪੱਛਮੀ ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਵਿੱਚ ਕੇਵਲ ਦੋ ਵਰਤਾਰੇ ਹਨ, ਜਾਂ ਤਾਂ ਕੰਮ ਧੰਦਾ ਜਾਂ ਵੇਹਲ, ਤਾਂ ਸਹੀ ਹੈ। London ਵਾਸੀਆਂ ਨੂੰ ਵਿਹਲੇ ਹੋ ਕੇ ਆਨੰਦ ਲੁੱਟਣ ਦਾ ਸ਼ੌਕ ਨਹੀਂ, ਗਲਤ ਹੈ। London ਦੇ ਲੋਕ ਖਾਣ ਪੀਣ ਤੇ ਖੁਸ਼ ਰਹਿਣ ਨੂੰ ਵਧੇਰੇ ਪਸੰਦ ਕਰਦੇ ਹਨ, ਸਹੀ ਹੈ। ਅੰਗਰੇਜ਼ਾਂ ਦਾ ਇੱਕ ਵੱਡਾ ਉਪਮਾਯੋਗ ਚਿੰਨ੍ਹ ਹੈ ਕਿ ਇਹ ਲੋਕ ਖੇਡ ਤਮਾਸ਼ਿਆਂ ਦੇ ਬਹੁਤ ਸ਼ੌਕੀਨ ਹਨ, ਤਾਂ ਇਹ ਵੀ ਸਹੀ ਹੈ। ਇਹ ਸੀ ਦੇਖੋ ਵੱਡੇ ਕੁਐਸਚਨ ਆਨਸਰ ਤੇ ਨਾਲ ਨਾਲ ਵਸਤੂਨਿਸ਼ਠ ਕੁਐਸਚਨ। ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਕੱਲਾ ਕੱਲਾ ਪ੍ਰਸ਼ਨ ਯਾਦ ਕਰੋ ਤਾਂ ਕਿ ਤੁਹਾਡੇ ਪੇਪਰ ਦੀ ਪ੍ਰੋਪਰ ਤਿਆਰੀ ਹੋ ਸਕੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ।